ਚੋਰਾਂ ਦੀ CCTV video viral.
ਚੋਰਾਂ ਵੱਲੋਂ
ਆਪਣੀ ਮੱਝ ਖੋਲ ਕੇ ਲੈ ਗਏ ਸੀ ਤੇ ਮੱਝ ਖੋਲ ਕੇ ਲੈ ਗਏ ਆਪਣੇ ਕੋਈ ਮੁੰਡੇ ਰਾਤ ਚੋਰੀ ਕਰਕੇ ਲੈ ਗਏ ਇੱਥੋਂ।
ਇਸ ਵਾਰ ਚੋਰਾਂ ਨੂੰ ਚੋ*ਰੀ ਕਰਨੀ ਪਈ ਬਹੁਤ ਮਹਿੰਗੀ।
ਸਾਡੇ ਪਿੰਡ ਦਾ ਬੰਦਾ ਸੀ ਕੋਈ ਨਾਲ?
ਸਾਡੇ ਪਿੰਡ ਦਾ ਬੰਦਾ ਫੋਨ ਤੇ ਗੱਲ ਕਿੰਨਾ ਹੁੰਦੀ ਤੇਰੀ? ਉਹ ਚੁੱਪ, ਉਹ ਫੋਨ ਤੇ ਗੱਲ ਕਿੰਨਾ ਹੁੰਦੀ ਤੇਰੀ?
ਆ ਗਏ ਕਿਸਾਨ ਦੇ ਕਾਬੂ, ਚਾੜਿਆ ਖੂਬ ਕਟਾਪਾ।
ਬਸ ਜੀ ਇਦਾਂ ਹੀ ਉਹਨਾਂ ਦੀ ਪੈੜ ਤੇ ਵੀ ਇਦਾਂ ਲੱਭਦੇ ਰਹੇ 2-4 ਦਿਨ, ਕੈਮਰੇ ਫੋਲੇ ਪਿੰਡਾਂ ਦੇ ਆਸੇ-ਪਾਸਿਓਂ ਤੇ ਕੈਮਰਿਆਂ 'ਚ ਉਹਨਾਂ ਦੀਆਂ ਤਸਵੀਰਾਂ ਫੋਟੋਆਂ ਆ ਗਈਆਂ ਜੀ।
ਘਟਨਾ ਦਾ CCTV video viral, ਖੂਨ ਨਾਲ ਲੱਥਪੱਥ ਤਸਵੀਰਾਂ।
ਤੂੰ ਸਾਡੇ ਪਿੰਡ ਸਿਵਿਆਂ 'ਚ ਗੱਡੀ ਲਿਆਂਦੀ ਪਹਿਲੋਂ? ਉਹ ਚੁੱਪ, ਸਾਡੇ ਪਿੰਡ ਸਿਵਿਆਂ 'ਚ ਗੱਡੀ ਕਿਹਨੇ ਲਿਆਂਦੀ? ਗੋਪੀ ਲੈ। ਤੂੰ ਤੇ ਲੱਖਾ ਸਿਵਿਆਂ 'ਚ ਮੱਝ ਬੱਧੀ, ਫੇਰ ਤੁਹਾਡੇ ਕੋਲ ਉੱਥੇ ਨਹੀਂ ਚੜੀ ਤਾਂ ਉੱਥੇ ਤੇ ਖੜੀ ਨਾ ਮੱਝ ਤੁਸੀਂ।
ਮੇਰੀ ਉਹ ਮਹੀਨਾ ਪਹਿਲੋਂ ਜੀ ਖਾਦ ਪਾ ਕੇ ਗਿਆ ਸੀ, ਖਾਦ ਪਾ ਕੇ ਗਿਆ ਸੀ ਤੇ ਬਾਅਦ ਮਹੀਨੇ ਬਾਅਦ ਆਣ ਕੇ ਮੇਰੀ ਮੱਝ ਚੋਰੀ ਕਰਕੇ ਲੈ ਗਏ।
ਪਰ ਕਿਸਾਨ ਨੇ ਕੁੱਟਮਾਰ ਦੇ ਇਲਜ਼ਾਮਾਂ ਨੂੰ ਨਕਾਰਿਆ।
ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਵੀ ਇਦਾਂ ਦੇ ਗਰੋਹ ਨੂੰ ਨੱਥ ਪਾਈ ਜਾਵੇ ਵੀ ਗਾਂਹ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
KAPURTHALA ਚ ਆਏ ਦਿਨ ਚੋਰਾਂ ਵੱਲੋਂ ਚੋਰੀ ਦੀਆਂ ਘਟਨਾਵਾਂ ਨੂੰ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਤੋਂ ਇਲਾਕੇ ਦੇ ਲੋਕ ਬਹੁਤ ਪਰੇਸ਼ਾਨ ਨੇ। ਪਰ ਚੋਰਾਂ ਦੇ ਮਾੜੇ ਦਿਨਾਂ ਦੀ ਪੁੱਠੀ ਗਿਣਤੀ ਉਦੋਂ ਸ਼ੁਰੂ ਹੋ ਗਈ ਜਦੋਂ ਉਹਨਾਂ ਨੇ ਇੱਕ ਰਾਤ ਕਿਸਾਨ ਗੁਰਸ਼ਿੰਦਰ ਸਿੰਘ ਵਾਸੀ ਪਿੰਡ ਰਾਜਪੁਰ ਦੀ ਮੱਝ ਚੋਰੀ ਕਰ ਲਈ। ਬਸ ਫਿਰ ਕੀ ਸੀ, ਗੁਰਸ਼ਿੰਦਰ ਸਿੰਘ ਨੇ ਚੋਰਾਂ ਨੂੰ ਸਬਕ ਸਿਖਾਉਣ ਦੀ ਠਾਣ ਲਈ ਤੇ ਆਪਣੇ ਤੌਰ ਤੇ ਸਰਗਰਮੀ ਨਾਲ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ। ਗੁਰਸ਼ਿੰਦਰ ਸਿੰਘ ਵੱਲੋਂ ਅਨੇਕਾਂ CCTV ਦੀ ਫੁਟੇਜ ਨੂੰ ਖੰਗਾਲ ਕੇ ਚੋਰਾਂ ਦਾ ਪਤਾ ਲਗਾਇਆ ਗਿਆ। ਇੱਕ ਦਿਨ ਪੁਖਤਾ ਜਾਣਕਾਰੀ ਦੇ ਆਧਾਰ ਤੇ ਗੁਰਸ਼ਿੰਦਰ ਸਿੰਘ ਨੇ ਆਪਣੇ ਸਾਥੀਆਂ ਦੀ ਮਦਦ ਨਾਲ ਇੱਕ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਗੱਡੀ ਚਾਲਕਾਂ ਵੱਲੋਂ ਰੁਕਣ ਦੀ ਬਜਾਏ ਉਸ ਨੂੰ ਹੋਰ ਤੇਜ਼ ਕਰ ਲਿਆ ਗਿਆ, ਜੋ ਬੇਕਾਬੂ ਹੋ ਕੇ ਖਦਾਨਾਂ ਵਿੱਚ ਉਤਰ ਗਈ ਤੇ ਉਸ ਵਿੱਚ ਸਵਾਰ ਸਾਰੇ ਵਿਅਕਤੀ ਜ਼ਖਮੀ ਹੋ ਗਏ। ਰੌਲਾ ਰੱਪਾ ਸੁਣ ਕੇ ਲੋਕ ਵੀ ਇਕੱਠੇ ਹੋ ਗਏ। ਉਹਨਾਂ ਵੱਲੋਂ ਚੋਰਾਂ ਦੀ ਰੱਜ ਕੇ ਛਿੱਤਰ ਪਰੇਡ ਕੀਤੀ ਗਈ। ਇੱਕ ਵਾਰਦਾਤ ਨੂੰ ਕੈਮਰੇ ਸਾਹਮਣੇ ਇਕਬਾਲ ਕਰਾਇਆ ਤੇ ਬਾਅਦ ਵਿੱਚ ਪੁਲਿਸ ਹਵਾਲੇ ਕਰ ਦਿੱਤਾ ਗਿਆ। ਇਸ ਮਾਮਲੇ ਸੰਬੰਧੀ ਚੋਰਾਂ ਦੀ ਕੀਤੀ ਜਾ ਰਹੀ ਕੁੱਟਮਾਰ ਦੀਆਂ ਕੁਝ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਇਸ ਸੰਬੰਧੀ ਜਦੋਂ ਮੀਡੀਆ ਵੱਲੋਂ ਵਾਇਰਲ ਵੀਡੀਓ ਵਿੱਚ ਨਜ਼ਰ ਆਏ ਕਿਸਾਨ ਗੁਰਸਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੁੱਟਮਾਰ ਕਰਨ ਵਰਗੀ ਘਟਨਾ ਤੋਂ ਇਨਕਾਰ ਕੀਤਾ। ਹੋਰ ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਗੁਰਸ਼ਿੰਦਰ ਸਿੰਘ ਨਾਂ ਜੀ ਮੇਰਾ, ਰਾਜਪੁਰ ਪਿੰਡ ਆਪਣਾ।
ਕੀ ਤੁਹਾਡਾ ਨੁਕਸਾਨ ਹੋਇਆ ਸੀ ਜਿਹੜਾ ਚੋਰਾਂ ਵੱਲੋਂ ਕੀਤਾ ਗਿਆ?
ਆਪਣੀ ਮੱਝ ਖੋਲ ਕੇ ਲੈ ਗਏ ਸੀ ਤੇ ਮੱਝ ਖੋਲ ਕੇ ਲੈ ਗਏ ਆਪਣੇ ਕੋਈ ਮੁੰਡੇ ਰਾਤ ਚੋਰੀ ਕਰਕੇ ਲੈ ਗਏ ਇੱਥੋਂ। ਆਪਾਂ ਇਹਦਾ ਕੋਤਵਾਲੀ ਪਰਚਾ ਵੀ ਦਰਜ ਕਰਵਾਇਆ, ਦਰਖਾਸਤ ਦਰਜ ਕਰਵਾਈ ਸੀ ਤੇ ਆਪਣੇ ਉੱਥੋਂ ਆਪਣੇ ਨਾਲ ਲਾ ਕੇ ਸੱਜਣ ਮਿੱਤਰਾਂ ਲੈ ਕੇ ਅਸੀਂ ਵੀ ਇਹਨਾਂ ਦੀ ਭਾਲ ਕੀਤੀ।
ਮਤਲਬ ਤੁਸੀਂ ਖੁਦ ਆਪ ਭਾਲ ਕੀਤੀ ਹੈ?
ਆਪ ਭਾਲ ਕੀਤੀ ਵੀ ਭਾਲ ਕਰਕੇ ਨਾਲ ਸਾਡੇ ਚਲੋ police ਦਾ ਸਹਿਯੋਗ ਹੈ ਸਾਡੇ ਨਾਲ, ਵੀ ਭਾਲ ਕਰਕੇ ਅਸੀਂ ਬੰਦੇ ਲੱਭੇ, ਬੰਦੇ ਲੱਭ ਕੇ ਅਸੀਂ ਆਪਦੀ ਮੱਝ ਲੱਭ ਲਿਆਂਦੀ ਹੈ ਜੀ।
ਨਹੀਂ, ਤੁਸੀਂ ਉਹ ਚੋਰਾਂ ਤੱਕ ਕਿੱਦਾਂ ਪਹੁੰਚੇ ਤੁਸੀਂ?
ਬਸ ਜੀ ਇਦਾਂ ਹੀ ਉਹਨਾਂ ਦੀ ਪੈੜ ਤੇ ਵੀ ਇਦਾਂ ਲੱਭਦੇ ਰਹੇ 2-4 ਦਿਨ, ਕੈਮਰੇ ਫੋਲੇ ਪਿੰਡਾਂ ਦੇ ਆਸੇ-ਪਾਸਿਓਂ ਤੇ ਕੈਮਰਿਆਂ 'ਚ ਉਹਨਾਂ ਦੀਆਂ ਤਸਵੀਰਾਂ ਫੋਟੋਆਂ ਆ ਗਈਆਂ ਜੀ।
ਉਹ ਜਿਹੜੇ ਕਥਿਤ ਚੋਰ ਸੀਗੇ, ਉਹ ਤੁਹਾਡੇ ਇੱਥੇ ਪਹਿਲੋਂ ਕੰਮਕਾਰ ਕਰਨ ਆਉਂਦੇ ਰਹੇ ਆ?
ਹਾਂਜੀ, ਮੇਰੇ ਉਹ ਮਹੀਨਾ ਪਹਿਲੋਂ ਜੀ ਖਾਦ ਪਾ ਕੇ ਗਿਆ ਸੀ, ਖਾਦ ਪਾ ਕੇ ਗਿਆ ਸੀ ਤੇ ਬਾਅਦ ਮਹੀਨੇ ਬਾਅਦ ਆਣ ਕੇ ਮੇਰੀ ਮੱਝ ਚੋਰੀ ਕਰਕੇ ਲੈ ਗਿਆ।
ਮਤਲਬ ਤੁਹਾਨੂੰ ਉਹਨਾਂ ਤੇ ਸ਼ੱਕ ਸੀਗਾ?
ਮੈਨੂੰ ਉੱਤੇ ਸ਼ੱਕ ਸੀ ਵੀ ਉਹ ਪੁੱਠੇ ਸਿੱਧੇ ਕੰਮ ਇਦਾਂ ਦੇ ਕਰਦਾ ਵਾ, ਵੀ ਨਸ਼ੇ ਪੱਤੇ ਦਾ ਆਦੀ ਆ, ਵੀ ਇਦਾਂ ਦੇ ਕੰਮ ਕਰਦਾ ਵਾ।
ਠੀਕ ਹੈ ਜੀ। ਤੇ police ਦਾ ਕਿਹੋ ਜਿਹਾ ਸਹਿਯੋਗ ਰਿਹਾ ਤੁਹਾਡੇ ਨਾਲ?
police ਦਾ ਸਹਿਯੋਗ ਬਹੁਤ ਵਧੀਆ ਹੈ ਸਾਡੇ ਨਾਲ। ਆਪਣੇ ਪਹਿਲੋਂ ਕੋਤਵਾਲੀ ਵਾਲਿਆਂ ਦਾ, ਫਿਰ ਆਪਾਂ ਉਹਨਾਂ ਨੂੰ ਸੀਏ ਸਟਾਫ 'ਚ ਦਰਖਾਸਤ ਦਿੱਤੀ ਵੀ ਆਪਣੇ ਉਹ ਥਾਣਾ ਸੀਏ ਸਟਾਫ ਵਾਲੇ ਮੁਖੀ ਆਪਣੇ ਜਰਨੈਲ ਸਿੰਘ ਜੀ, ਉਹਨਾਂ ਵੀ ਬਹੁਤ ਸਾਥ ਦਿੱਤਾ ਆਪਣਾ।
ਤੇ police ਜਾਂਚ ਵਿੱਚ ਹੋਰ ਵੀ ਕੋਈ ਜਿਹੜੇ ਇਦਾਂ ਦੇ ਉਹਨਾਂ ਨੇ ਅਪਰਾਧ ਕੀਤੇ ਸਾਹਮਣੇ ਆਏ ਆ?
ਹੁਣ ਮੰਨਣ ਤੇ ਦਇਆ ਵੀ ਲਾਗੇ ਲਾਗੇ ਅਸੀਂ ਵੀ ਕਾਫੀ ਚੋਰੀਆਂ ਕੀਤੀਆਂ ਵਾ।
ਠੀਕ ਹੈ ਜੀ।
ਬਾਕੀ ਹੁਣ ਇਹ ਤਾਂ ਚਲੋ ਮੁਲਾਜ਼ਮਾਂ ਨੇ ਆਪੇ ਮਨਾ ਲੈਣਾ ਜੀ।
ਇਸ ਤੁਹਾਡੇ ਇਲਾਕੇ 'ਚ ਪਹਿਲੋਂ ਵੀ ਕੋਈ ਇਦਾਂ ਦੀਆਂ ਚੋਰੀਆਂ ਜਾਂ ਵਾਰਦਾਤਾਂ ਇੱਦਾਂ ਦੀਆਂ ਹੋ ਰਹੀਆਂ ਸੀਗੀਆਂ?
ਵਾਰਦਾਤਾਂ ਸਾਡੇ ਲਾਗੇ ਲਾਗੇ ਬਹੁਤ ਹੋ ਰਹੀਆਂ ਸੀ ਜੀ। ਜਿੱਦਾਂ ਸਾਡੇ ਲਾਗੇ ਭਵਾਨੀ ਪੁਰ ਅੱਡੇ ਤੇ ਬਹੁਤ ਚੋਰੀਆਂ ਇਹਨਾਂ ਕੀਤੀਆਂ, ਮੰਨ ਵੀ ਰਹੇ ਆ ਵੀ ਅਸੀਂ ਲਾਗੇ ਲਾਗੇ ਮੱਝਾਂ ਖੋਲੀਆਂ।
ਤੇ ਇਹ ਤੁਹਾਡੀ ਜਿਹੜਾ ਨੁਕਸਾਨ ਕਿੰਨੇ ਕੁ ਦਾ ਹੋਇਆ ਸੀਗਾ?
ਆਪਣੀ ਮੱਝ ਇਹ ਲੱਖ ਸਵਾ ਲੱਖ ਦੀ ਮੱਝ ਇਹ ਲਿਆਂਦੀ, ਵੀ ਹੁਣ ਗੱਭਣ ਗਾਂ ਸੂਣ ਵਾਲੀ, ਪਿਛਲੇ ਸੀਜ਼ਨ ਲੱਖ ਸਵਾ ਲੱਖ ਦੀ ਮੱਝ ਲਿਆਂਦੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਵੀ ਇਦਾਂ ਦੇ ਗਰੋਹ ਨੂੰ ਨੱਥ ਪਾਈ ਜਾਵੇ, ਵੀ ਗਾਂ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਧੰਨਵਾਦ ਜੀ।
ਇਸ ਸੰਬੰਧੀ ਸੀਆਈ ਸਟਾਫ ਮੁਖੀ ਜਰਨੈਲ ਸਿੰਘ ਨੇ ਤਿੰਨ ਦੋਸ਼ੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ।